ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਬਹੁਤ ਗਰਮ ਗਰਮ ਜਿਹੇ ਸੂਟ, ਗਰਮੀ ਦੇ ਵਿੱਚ ਗਰਮ ਸੂਟ ਦੇਣ ਜਾ ਰਹੇ ਹਾਂ। ਅਸੀਂ ਦੇ ਰਹੇ ਹਾਂ ਜੀ ਤੁਹਾਨੂੰ ਵੈਲਵਟ ਦੇ ਸੂਟ, ਬਹੁਤ ਪਿਆਰੇ ਸੂਟ ਨੇ ਸਾਰੇ। ਇਹ ਮੈਂ ਤੁਹਾਨੂੰ ਪਹਿਲੀ ਵੀਡੀਓ 'ਚ ਵੀ ਦੱਸਿਆ ਸੀਗਾ, ਸ਼ਾਇਦ ਹਲੇ ਮੈਂ ਵੀਡੀਓ ਅਪਲੋਡ ਨਾ ਕਰਨੀ ਹੋਵੇ, ਪਿਛਲੀ ਵੀਡੀਓ 'ਚ ਆ ਜਾਏਗਾ, ਕਿਉਂਕਿ ਮੈਂ ਦੋ ਤਿੰਨ ਵੀਡੀਓ ਬਣਾਈਆਂ, ਥੋੜ੍ਹੀ ਬਿਜ਼ੀ ਹੋਣ ਕਰਕੇ ਉਹਨਾਂ 'ਚ ਅੱਗੇ ਪਿੱਛੇ ਵੀਡੀਓ ਆ ਜਾਏਗੀ ਕੋਈ ਵੀ। ਇਹਨਾਂ ਸੂਟਾਂ ਦੀ ਮੇਰੇ ਕੋਲ ਡਿਮਾਂਡ ਆ ਰਹੀ ਸੀ ਕਿ ਸਾਡੇ ਸਾਈਡ ਠੰਡ ਆ ਕੈਨੇਡਾ ਤੋਂ, ਤੇ ਤਾਂ ਕਰਕੇ ਮੈਨੂੰ ਇਹ ਵਾਲੇ ਸੂਟ ਮਤਲਬ ਕਿ ਪਾਣੇ ਪਏ ਆ, ਜਿਹੜੀ ਵੂਲਨ ਦੀਆਂ ਮੈਂ ਦੋ ਵੀਡੀਓ ਪਾਈਆਂ। ਮੈਨੂੰ ਵੀ ਗਰਮੀ ਆਉਂਦੀ ਆ ਵੀਡੀਓ ਬਣਾਉਣ ਟਾਈਮ, ਕਿਉਂਕਿ ਗਰਮ ਸੂਟ ਇੰਨੇ ਨੇ, ਤੁਹਾਨੂੰ ਸਭ ਨੂੰ ਹੀ ਪਤਾ। ਪਰ ਇਹਨਾਂ ਸੂਟਾਂ ਦਾ ਅੱਜ ਦਿਆਂ ਦਾ ਬ੍ਰਾਂਡ ਰਹੇਗਾ ਜੀ ਟ੍ਰਿਸਟਾ ਤੇ ਰਾਖੀ ਬ੍ਰਾਂਡ ਦੇ ਸੂਟ ਰਹਿਣਗੇ। ਬਹੁਤ ਪਿਆਰੇ ਜਿਹੇ ਸੂਟ ਨੇ ਜੀ ਸਾਰੇ। ਤੇ ਜੋ ਵੀ ਤੁਹਾਨੂੰ ਸੂਟ ਪਸੰਦ ਆਇਆ, ਮੇਰਾ ਨੰਬਰ 8283828381 ਨੰਬਰ ਆ, ਇਸ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਵੈਲਵਟ ਪਿਓਰ ਦੇ ਰਹਿਣਗੇ ਜੀ, ਆਲ ਓਵਰ ਸੂਟ ਰਹਿਣਗੇ ਤੇ ਮੈਚਿੰਗ ਸੂਟ ਤੁਹਾਨੂੰ ਵਿਦ ਸ਼ਾਲ, ਵਿਦਆਊਟ ਸ਼ਾਲ ਦੋਨੋਂ ਤਰ੍ਹਾਂ ਦੇ ਸੂਟ ਦਿਖਾਵਾਂਗੇ। ਬਹੁਤ ਪਿਆਰੇ ਪਿਆਰੇ ਜਿਹੇ ਸੂਟ ਨੇ। ਇਹ ਸੂਟ ਹੈਗੇ ਨੇ ਜੀ ਟ੍ਰਿਸਟਾ ਬ੍ਰਾਂਡ ਦੇ ਸੂਟ ਨੇ ਤੇ ਪ੍ਰਾਈਸ ਅਸੀਂ ਇਹਨਾਂ ਦਾ ਹਮੇਸ਼ਾ ਹੀ 2500, 2500 ਦਾ ਸੂਟ ਹਮੇਸ਼ਾ ਹੀ ਇਹ ਸੂਟ ਕੱਢਦੇ ਹਾਂ। ਅੱਗੇ ਵੂਲਨ ਮਤਲਬ ਜਦੋਂ ਸਰਦੀ ਆ ਜਾਣੀ ਫਿਰ ਵੀ ਇਹਦਾ ਪ੍ਰਾਈਸ 2500 ਹੀ ਰਹੇਗਾ। ਠੀਕ ਹੈ, ਹੁਣ ਤੁਹਾਨੂੰ ਮੈਂ ਆਫਰ ਦੇ ਰਹੀ ਹਾਂ, ਤਾਂ ਕਰਕੇ ਤੁਹਾਨੂੰ ਆਫਰ ਦੇ ਵਿੱਚ ਇਹ ਸੂਟ ਅਸੀਂ ਬਹੁਤ ਘੱਟ ਰੇਂਜ 'ਚ ਦੇਵਾਂਗੇ। ਇੱਕ ਤਾਂ ਮੇਰੇ ਕੋਲ ਇਹ ਸਟਾਕ ਪਿਆ ਸੀਗਾ, ਤਾਂ ਕਰਕੇ ਅਸੀਂ ਕੱਢ ਰਹੇ ਹਾਂ ਸਟਾਕ ਇਹ, ਤੇ ਦੂਜਾ ਤੁਹਾਡਾ ਆਫਰ ਕਿਹਾ ਤਾਂ ਫਿਰ ਆਫਰ ਪ੍ਰਾਈਸ ਵਿੱਚ ਦੇਵਾਂਗੇ ਜੀ। ਇਹ ਸੂਟ ਰਹਿਣਗੇ ਤੁਹਾਨੂੰ 1800 ਦਾ ਸੂਟ ਪਏਗਾ। ਠੀਕ ਹੈ ਜੀ, ਜਿਹੜਾ ਵੀ ਸੂਟ ਤੁਸੀਂ ਲੈਣਾ 1800 ਦਾ ਸੂਟ ਪਏਗਾ। ਕਲਰ ਆਪਸ਼ਨ ਦੇਖ ਲਓ, 5 ਮੀਟਰ ਦਾ ਸੂਟ ਆ। ਠੀਕ ਹੈ ਜੀ, ਕਲਰ ਡਿਜ਼ਾਈਨ ਬਹੁਤ ਪਿਆਰੇ ਹੈ ਸਾਰੇ, ਪਿਓਰ ਵਾਲੀ ਵੈਲਵਟ ਆ, ਬ੍ਰਾਂਡਡ ਸੂਟ ਰਹਿਣਗੇ। ਠੀਕ ਹੈ ਜੀ, ਕਲਰ ਡਿਜ਼ਾਈਨ ਪ੍ਰਿੰਟ ਤੁਸੀਂ ਦੇਖ ਲਓ, 5-5 ਮੀਟਰ ਦੇ ਸੂਟ ਨੇ। ਇਹਨਾਂ ਸੂਟਾਂ ਦੀਆਂ ਬਹੁਤ ਸਾਰੀਆਂ ਫੋਟੋਜ਼ ਆਈਆਂ ਸੀ ਆਹ ਕਲਰ ਦੀਆਂ, ਇਹਦੀਆਂ ਵੀ ਹੁਣ ਵੀ ਆਉਣਗੀਆਂ, ਬਹੁਤ ਸਾਰੀਆਂ ਆਉਣੀਆਂ। ਕਲਰ ਬਹੁਤ ਨਵਾਂ ਜਿਹਾ ਸ਼ੇਡ ਆ, ਇਹ ਵੀ ਕਲਰ ਬਿਲਕੁਲ ਨਵੇਂ ਨਵੇਂ ਜਿਹੇ ਕਲਰ ਨੇ। ਪ੍ਰਿੰਟ ਦੇਖੋ ਕਿੰਨੇ ਪਿਆਰੇ ਪਿਆਰੇ ਜਿਹੇ ਆ। 1800 ਦਾ ਸੂਟ ਰਹੂਗਾ, ਸ਼ਿਪਿੰਗ ਅਲੱਗ ਤੋਂ ਰਹੇਗੀ ਜੇ। ਜਿਹੜਾ ਵੀ ਸੂਟ ਤੁਸੀਂ ਲੈਣਾ 1800 ਦੇ ਵਿੱਚ ਲੈ ਸਕਦੇ ਹੋ। 1880 ਕੁ ਰੁਪਏ ਤੁਹਾਨੂੰ ਪੇ ਕਰਨੇ ਪੈਣਗੇ ਪੰਜਾਬ ਦੇ ਵਿੱਚ। ਠੀਕ ਹੈ ਜੀ, ਸੇਵ ਕਰ ਸਕਦੇ ਹੋ ਤੁਸੀਂ ਸੂਟਾਂ ਨੂੰ ਲੈ ਕੇ ਇਹਨਾਂ ਨੂੰ, ਕਿਉਂਕਿ ਮੌਸਮ ਤਾਂ ਬਦਲਦੇ ਰਹਿੰਦੇ ਨੇ ਜੀ, ਗਰਮੀ ਸਰਦੀ, ਸਰਦੀ ਤੋਂ ਫਿਰ ਗਰਮੀ। ਆਪਾਂ ਸੂਟ ਲੈ ਕੇ ਡਿਸਕਾਊਂਟ ਵਾਲੇ ਸੇਵ ਕਰਕੇ ਰੱਖ ਸਕਦੇ ਹਾਂ, ਆਪਣਾ ਕਾਫੀ ਵੱਡਾ ਇਹਦੇ ਵਿੱਚ ਫਾਇਦਾ ਹੋ ਜਾਏਗਾ। ਦੇਖੋ ਜੀ ਸੂਟ ਦਾ ਪ੍ਰਿੰਟ, ਇੱਕ ਇੱਕ ਫੁੱਲ ਉੱਪਰ ਰੱਖ ਕੇ ਫੋਟੋ ਖਿੱਚੀ ਹੁੰਦੀ ਹੈ, ਜਿਵੇਂ ਇਦਾਂ ਦੇ ਪ੍ਰਿੰਟ ਨੇ।
ਡਿਜੀਟਲ ਪ੍ਰਿੰਟ, ਦੇਖੋ ਕਲਰ, ਪ੍ਰਿੰਟਡ ਆਲ ਓਵਰ 5-5 ਮੀਟਰ ਦੇ ਸੂਟ ਨੇ। ਸੂਟ ਦੀ ਲੁੱਕ ਦੇਖੋ ਜੀ। ਨਾਲ ਤੁਸੀਂ ਇਹਦੇ ਨਾਲ ਦੁਪੱਟੇ ਤੁਸੀਂ ਡਾਈ ਕਰਾ ਲਓ ਜਾਂ ਤੁਹਾਡੇ ਪਾਸ ਸ਼ਾਲ ਦੁਪੱਟਾ ਕੋਈ ਹੈਗਾ, ਉਹਦੇ ਨਾਲ ਮੈਚਿੰਗ ਸੂਟ ਲੈ ਸਕਦੇ ਹੋ। 1800 ਦਾ ਸੂਟ ਆ, ਜਿਹੜਾ ਵੀ ਲੈਣਾ। ਤੇ ਹੁਣ ਤੁਹਾਨੂੰ ਦੇ ਰਹੇ ਹਾਂ ਜੀ ਰਾਖੀ ਬ੍ਰਾਂਡ ਦੇ ਸੂਟ 2800 ਵਾਲੇ, ਸਿੱਧਾ ਹੀ 1000 ਤੁਹਾਨੂੰ ਲੈਸ ਸੂਟ। 2800 ਵਾਲੇ ਰਾਖੀ ਬ੍ਰਾਂਡ ਦੇ ਸੂਟ ਵੈਲਵਟ ਦੇ ਰਹਿਣਗੇ ਜੀ। ਇਹ ਸਟਾਕ ਮੈਂ ਮੰਗਵਾਇਆ, ਇਹ ਮੈਂ ਮੰਗਵਾਇਆ ਕਿਉਂਕਿ ਇਹਨਾਂ ਵਿੱਚੋਂ ਮੇਰੇ ਕੋਲ ਕੋਈ ਸੂਟ ਨਹੀਂ ਸੀ ਰਿਹਾ। ਵੈਲਵਟ ਦਾ ਸੂਟ ਆ ਰਾਖੀ ਬ੍ਰਾਂਡ ਦਾ, ਬੈਕ ਸਾਈਡ ਤੇ ਵੀ ਪ੍ਰਿੰਟਿੰਗ ਰਹੇਗੀ, ਬਿਲਕੁਲ ਸੌਫਟ ਵੈਲਵਟ ਆ। ਪਿਓਰ ਪਸ਼ਮੀਨੇ ਦੀ ਸਲਵਾਰ ਆ। ਇਹ ਹੈਗਾ ਜੀ ਇਹਦਾ ਬਹੁਤ ਪਿਆਰਾ ਜਿਹਾ ਦੁਪੱਟਾ। ਠੀਕ ਹੈ ਜੀ। ਇੱਕ ਕਲਰ ਤੁਹਾਨੂੰ ਮਿਲ ਜਾਏਗਾ ਪੀਕੌਕ ਜਿਹਾ। ਇਹਨਾਂ ਦੀ ਡਿਜ਼ਾਈਨਿੰਗ ਅਲੱਗ-ਅਲੱਗ ਜਿਹੀ ਹੈ, ਥੋੜ੍ਹੀ ਥੋੜ੍ਹਾ ਜਿਹਾ ਫਰਕ ਰਹੇਗਾ। ਇਹ ਵੀ ਡਿਜ਼ਾਈਨ ਬਹੁਤ ਪਿਆਰਾ, ਬਹੁਤ ਡਿਮਾਂਡਡ, ਬਹੁਤ ਜ਼ਿਆਦਾ ਡਿਮਾਂਡ ਸੀਗੀ ਇਸ ਕਲਰ ਦੀ ਵੀ। ਸੌਰੀ। ਠੀਕ ਹੈ ਜੀ, ਕਲਰ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਜਿਹੇ ਆ। ਪਿਓਰ ਪਸ਼ਮੀਨੇ ਦੀਆਂ ਸਲਵਾਰਾਂ। ਇਹ ਵੈਸੇ ਤਾਂ ਵਿਦਆਊਟ ਲਾਈਨਿੰਗ ਬਣ ਜਾਂਦੇ ਆ। ਇੱਕ ਤਾਂ ਹੈਗਾ ਜੀ ਇਹ ਠੰਡ ਵਾਲਾ ਸੂਟ, ਕਿਉਂਕਿ ਸਿਰਫ ਸਰਦੀ 'ਚ ਪੈਣਾ, ਤੁਸੀਂ ਲਾਈਨਿੰਗ ਲਗਵਾ ਲਿਓ। ਸੂਟ ਦਾ ਛਿੱਜਣ ਤੋਂ ਜਾਂ ਫਿਰ ਥੋੜ੍ਹੀ ਜਿਹੀ ਲਾਈਫ ਵੱਧ ਜਾਂਦੀ ਹੈ ਜੀ ਸੂਟ ਦੀ। ਕਈ ਕਹਿ ਦਿੰਦੇ ਅਸੀਂ ਤਾਂ ਇੱਕ ਅੱਧੀ ਵਾਰੀ ਪਾਣਾ ਹੁੰਦਾ ਜੀ। ਤੁਸੀਂ ਇੱਕ ਵਾਰੀ ਪਾ ਕੇ ਫਿਰ ਸੇਵ ਕਰਕੇ ਰੱਖ ਲੈਂਦੇ ਆ ਸੂਟ ਟਰੰਕਾਂ 'ਚ, ਮੇਰੇ ਇੰਨੇ ਸਾਲ ਪੁਰਾਣਾ ਸੂਟ ਆ, ਇਹ ਓਨੇ ਸਾਲ ਪੁਰਾਣਾ ਹੀ ਠੀਕ ਪਿਆ ਰਹੇਗਾ ਜੀ। ਠੀਕ ਹੈ ਜੀ, ਦੇਖੋ ਸੂਟ, ਕਲਰ ਤਾਂ ਬਹੁਤ ਪਿਆਰੇ ਪਿਆਰੇ ਆ। ਬਹੁਤ ਸੋਹਣਾ ਸੂਟ ਹੈ, ਪ੍ਰਿੰਟਡ ਪਸ਼ਮੀਨੇ ਦੀ ਸਲਵਾਰ, ਮਹਿੰਦੀ ਕਲਰ ਦਾ ਸੂਟ ਆ, ਬਹੁਤ ਸੋਹਣਾ ਜਿਹਾ ਡਿਜ਼ਾਈਨ। ਇਹਦੇ ਵਿੱਚ ਤੁਹਾਨੂੰ ਇੱਕ ਇਹ ਮਿਲ ਜਾਏਗਾ ਆਲ ਓਵਰ ਪ੍ਰਿੰਟ ਸ਼ਰਟ ਦੇ ਨਾਲ। ਇਹ ਆਲ ਓਵਰ ਪ੍ਰਿੰਟ ਸ਼ਰਟ ਆ, ਕਲਰ ਦੋਨੇ ਬਹੁਤ ਸੋਹਣੇ ਆ। ਇਹ ਰਸਟੀ ਮੈਰੂਨ ਜਿਹਾ ਆ ਜਾਏਗਾ। ਗਰਮ ਸੂਟ ਤਾਂ ਬਹੁਤ ਹੈ, ਗਰਮੀ 'ਚ ਵੀ, ਏਸੀ ਦੇ ਵਿੱਚ ਵੀ ਗਰਮੀ ਚੜ੍ਹਾਤੀ ਇਹਨਾਂ ਸੂਟਾਂ ਨੇ ਖੋਲ੍ਹਦੇ ਖੋਲ੍ਹਦੇ।
ਵੈਸੇ ਇੱਕ ਗੱਲ ਤੁਹਾਨੂੰ ਹੋਰ ਵੀ ਮੰਨਣੀ ਪਏਗੀ ਜੀ, ਮੇਰੀ ਸ਼ਾਪ ਤੋਂ ਤੁਸੀਂ ਜਦ ਮਰਜ਼ੀ ਗਰਮੀਆਂ ਦੇ ਵਿੱਚ ਸਰਦੀ ਦਾ ਸਟਾਕ ਲੈ ਸਕਦੇ ਹੋ, ਸਰਦੀ 'ਚ ਜਦੋਂ ਮਰਜ਼ੀ ਗਰਮੀ ਦਾ। ਤੁਹਾਡੀ ਹਰੇਕ ਫਰਮਾਇਸ਼ ਮੈਂ ਪੂਰੀ ਕਰਨ ਦੀ ਪੂਰੀ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਹਰ ਇੱਕ ਦੀ ਡਿਮਾਂਡ ਪੂਰੀ ਹੋ ਜਾਵੇ, ਕਿਉਂਕਿ ਫੋਟੋਜ਼ ਪਾਉਣ ਦਾ ਸਾਡੇ ਕੋਲ ਟਾਈਮ ਨਹੀਂ ਹੁੰਦਾ ਹੈਗਾ, ਨਾਲੇ ਕਿੰਨੇ ਕੁ ਪੀਸਾਂ ਦੀ ਫੋਟੋ ਪਾ ਦਾਂਗੇ। ਤਾਂ ਕਰਕੇ ਵੀਡੀਓ ਬਣਾਉਣੀ ਉਹ ਮੇਰੇ ਵਾਸਤੇ ਈਜ਼ੀ ਆ, ਨਾਲ ਦੀ ਨਾਲ ਬੁਕਿੰਗ ਲੈ ਹੋ ਜਾਂਦੀ ਆ। ਕਲਰ ਦੇਖੋ ਜੀ ਸੂਟ ਦਾ, ਬਹੁਤ ਪਿਆਰਾ ਕਲਰ ਆ। ਬੈਕ ਦੇ ਪੱਲੇ ਤੇ ਵੀ ਸੇਮ ਪ੍ਰਿੰਟ ਰਿਹਾ ਕਰੇਗਾ ਸਾਰੇ ਸੂਟਾਂ ਦੇ, ਸੈਲਫ ਪ੍ਰਿੰਟ ਦੇ ਵਿੱਚ ਆ ਜੇ। 3-3 ਮੀਟਰ ਦੀਆਂ ਸਲਵਾਰਾਂ, ਸ਼ਾਲ ਬਹੁਤ ਸੋਹਣੇ ਆ, ਸਟਾਲ ਹੈ ਮਤਲਬ ਕਿ ਇਹਨਾਂ ਦੇ ਨਾਲ, ਠੀਕ ਹੈ। ਦੇਖੋ ਜੀ ਸੂਟ, ਇਹ ਰਾਖੀ ਬ੍ਰਾਂਡ ਦੇ ਸੂਟ ਨੇ ਸਾਰੇ, ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਠੀਕ ਹੈ ਜੀ। ਦੇਖੋ ਜੀ ਸੂਟ, ਕਲਰ ਡਿਜ਼ਾਈਨ ਤਾਂ ਬਹੁਤ ਸੋਹਣੇ ਸੋਹਣੇ ਆ। ਪਿਓਰ ਵੈਲਵਟ ਆ, ਬ੍ਰਾਂਡਡ ਪੀਸ ਨੇ। 1800 ਦਾ ਸੂਟ ਆ, ਸ਼ਿਪਿੰਗ ਅਲੱਗ ਤੋਂ ਰਹੇਗੀ। ਜੋ ਵੀ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਇਹੀ ਸੂਟ ਸਰਦੀਆਂ ਦੇ ਵਿੱਚ 2500 ਦੇ ਹੋ ਜਾਣੇ ਜੀ ਸਾਰੇ। ਠੀਕ ਹੈ ਜੀ। ਨੈਕਸਟ ਇਹ ਤੁਹਾਨੂੰ ਸੈਲਫ ਪ੍ਰਿੰਟ ਦੇ ਦੋ ਕਲਰ ਮੈਂ ਪਹਿਲਾਂ ਦਿਖਾਏ ਆ, ਤੀਜਾ ਕਲਰ ਇਹ ਆ। ਇਹ ਵੀ ਕਲਰ ਬਹੁਤ ਪਿਆਰਾ ਹੈ, ਪੀਕੌਕ ਜਿਹਾ ਸ਼ੇਡ ਆ ਜੀ, ਕਲਰ ਇਹ ਵੀ ਬਹੁਤ ਸੋਹਣਾ ਸੈਲਫ ਪ੍ਰਿੰਟ ਦੇ ਉੱਪਰ। ਨੈਕਸਟ ਦੇ ਰਹੇ ਹਾਂ ਤੁਹਾਨੂੰ ਸਾਰੇ ਸੂਟ ਬ੍ਰਾਂਡਡ, ਤੁਸੀਂ ਜਿੱਦਾਂ ਮਰਜ਼ੀ ਮਸ਼ੀਨ ਵਾਸ਼ ਕਰੋ ਇਹਨਾਂ ਸੂਟਾਂ ਨੂੰ, ਕੋਈ ਪ੍ਰੋਬਲਮ ਨਹੀਂ ਜੀ। ਵਾਈਨ ਕਲਰ ਦਾ ਸੂਟ ਆ, ਇਹ ਹੈਗਾ ਜੀ ਇਹਦਾ ਸਟਾਲ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਕਲੈਕਸ਼ਨ ਕਿੱਦਾਂ ਲੱਗੇ। ਠੀਕ ਹੈ ਜੀ। ਦੇਖੋ ਸੂਟ, ਕਲਰ ਡਿਜ਼ਾਈਨ ਪ੍ਰਿੰਟ ਬਹੁਤ ਸੋਹਣੇ ਆ ਸਾਰੇ ਸੂਟਾਂ ਦੇ।
ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਸੂਟ, ਗ੍ਰੇ ਕਲਰ ਦੇ ਵਿੱਚ ਸਿੰਗਲ ਫਲਾਵਰ ਦੇ ਨਾਲ। ਇਦਾਂ ਹੀ ਰਹੇਗਾ ਇਹਦਾ ਸ਼ਾਲ ਫੁੱਲਾਂ ਵਾਲਾ। ਦੇਖੋ ਜੀ ਸੂਟ, ਬਹੁਤ ਸੋਹਣੀ ਲੁੱਕ ਹੈ ਸੂਟ ਦੀ। ਠੀਕ ਹੈ ਜੀ। ਦੇਖੋ ਸੂਟ, ਕਲਰ ਵੀ ਕਿੰਨਾ ਸੋਹਣਾ ਹੈ, ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਇਹ ਹੈਗਾ ਇਹਦਾ ਸ਼ਾਲ, ਸੇਮ ਹੀ ਡਿਜ਼ਾਈਨ 'ਚ ਇੱਕ ਸੂਟ ਤੁਹਾਨੂੰ ਇਹ ਮਿਲ ਜਾਏਗਾ। ਬੈਕ ਦੇ ਘੇਰੇ ਤੇ ਵੀ ਪ੍ਰਿੰਟ ਰਹੂਗਾ ਜੀ। ਫਰੰਟ ਤਾਂ ਤੁਸੀਂ ਦੇਖ ਹੀ ਰਹੇ ਹੋ, ਬੈਕ ਇਦਾਂ ਦੇ ਰਹਿਣਗੇ ਇਹਨਾਂ ਦੇ ਸਾਰਿਆਂ ਦੇ। ਠੀਕ ਹੈ, ਸ਼ਾਲ ਤੇ ਸਲਵਾਰਾਂ ਇਹਨਾਂ ਦੇ ਨਾਲ ਪਿਓਰ ਪਸ਼ਮੀਨੇ ਦੀਆਂ। ਹਾਂਜੀ, ਉਮੀਦ ਕਰਦੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਲੈਕਸ਼ਨ ਕਿੱਦਾਂ ਲੱਗੀ। ਗਰਮੀ ਤਾਂ ਬਹੁਤ ਹੈ, ਹੋ ਸਕਦਾ ਕਮੈਂਟ ਵੀ ਆ ਜਾਣ, ਇਹੋ ਜਿਹੀ ਗਰਮੀ 'ਚ ਇਹ ਸੂਟ ਦੇਖਣ ਨੂੰ ਦਿਲ ਨਹੀਂ ਕਰਦਾ, ਪਰ ਮੇਰੇ ਕੋਲ ਡਿਮਾਂਡ ਰਹਿੰਦੀ ਹੈ, ਤਾਂ ਕਰਕੇ ਮੈਨੂੰ ਹਰ ਇੱਕ ਤਰ੍ਹਾਂ ਦਾ ਸੂਟ ਦਿਖਾਉਣਾ ਪੈਂਦਾ। ਵੀਡੀਓ ਦੇਖਣ ਲਈ thank you ਜੀ, thank you so much.